ਸਤਨਾਮ। ਵਾਹਿਗੁਰੂ ਸਾਹਿਬ ਜੀਓ। ਡੰਡਉਤ ਬੰਦਨ ਅਨਕ ਵਾਰ, ਸਰਬ ਕਲਾ ਸਮਰਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ, ਧੰਨਤਾ ਦੇ ਯੋਗ ਹੋ, ਗੁਰੂ ਕੀ ਵਡਿਆਈਆਂ ਦੇ ਪਾਤਰ ਹੋ। ਪਿਆਰੀ ਸਾਧ ਸੰਗਤ, ਆਪ ਜੀ ਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ। ਜੋ ਅੱਜ ਦਾ ਇਹ ਸ਼ਬਦ ਆਪਾਂ ਉਚਾਰਨ ਕਰਨ ਜਾ ਰਹੇ ਹਾਂ, ਸਾਹਿਬ ਦੀ ਬਾਣੀ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਇਸ ਸ਼ਬਦ ਨੂੰ ਰੋਜ਼ ਗਿਆਰਾਂ ਵਾਰੀ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਆਸਣ ਲਾ ਕੇ ਬੈਠਣਾ ਹੈ ਤੇ ਰੋਜ਼ ਗਿਆਰਾਂ ਵਾਰ ਇਸ ਸ਼ਬਦ ਨੂੰ ਸਰਵਣ ਕਰਨਾ ਹੈ। ਜਿਸ ਲਈ ਆਪ ਜੀ ਆਸਣ ਲਾ ਕੇ ਬੈਠੋ, ਉਸੇ ਸਮੇਂ ਇਸ ਨੂੰ ਗਿਆਰਾਂ ਵਾਰੀ ਸਰਵਣ ਕਰ ਲਓ, ਸੁਣ ਲਓ। ਸੋ ਆਪ ਜੀ ਦੇ ਕਾਰੋਬਾਰਾਂ ਵਿੱਚ ਚੜ੍ਹਦੀਆਂ ਕਲਾ ਹੋਣਗੀਆਂ, ਬੱਚਿਆਂ ਨੂੰ ਵਿੱਦਿਆ ਵਿੱਚ ਤਰੱਕੀ ਮਿਲੂਗੀ ਤੇ ਆਪ ਜੀ ਦੇ ਖਜ਼ਾਨਿਆਂ ਦੇ ਅੰਬਾਰ ਲੱਗ ਜਾਣਗੇ, ਧਨ ਦੌਲਤ ਦੇ ਗੱਫੇ, ਖੁੱਲ੍ਹੇ ਗੱਫੇ ਪਰ ਪ੍ਰਾਪਤ ਹੋਣਗੇ। ਸੋ ਇਸ ਸ਼ਬਦ ਦੀ ਵਿਧੀ ਅਨੁਸਾਰ ਇਸ ਨੂੰ ਪੜ੍ਹਨਾ ਹੈ ਗਿਆਰਾਂ ਵਾਰ। ਇਸ਼ਨਾਨ ਕਰਕੇ ਸਤਿਗੁਰੂ ਦੇ ਚਰਨਾਂ ਦਾ ਧਿਆਨ ਧਰ ਕੇ ਹਰ ਰੋਜ਼ ਗਿਆਰਾਂ ਦਿਨ ਚਾਲੀ, ਗਿਆਰਾਂ ਵਾਰੀ ਚਾਲੀ ਦਿਨ ਇਸ ਨੂੰ ਪੜ੍ਹਨਾ ਹੈ ਤੇ ਪਿਆਰਿਓ, ਗੁਰੂ ਦੀਆਂ ਹਰ ਤਰ੍ਹਾਂ ਦੀਆਂ ਖੁਸ਼ੀਆਂ ਪ੍ਰਾਪਤ ਹੋਣਗੀਆਂ, ਕਾਰੋਬਾਰ ਚੜ੍ਹਦੀਆਂ ਕਲਾਂ ਵਿੱਚ ਹੋਣਗੇ, ਕਾਰੋਬਾਰਾਂ ਵਿੱਚ ਬਰਕਤਾਂ ਹੋਣਗੀਆਂ, ਧਨ ਦੌਲਤ ਦੇ ਅੰਬਾਰ ਲੱਗਣਗੇ, ਬੱਚਿਆਂ ਦੀ ਵਿੱਦਿਆ ਪ੍ਰਾਪਤੀ ਵੀ ਹੋਏਗੀ, ਸਭੇ ਕਾਰਜ ਆਪਦੇ ਸਵਾਰੇ ਜਾਣਗੇ। ਇਸ ਸ਼ਬਦ ਨੂੰ ਬੜੇ ਪਿਆਰ ਤੇ ਸਤਿਕਾਰ ਨਾਲ ਪੜ੍ਹਨਾ, ਸੁਣਨਾ। ਗਉੜੀ ਮਹਲਾ ਪੰਜਵਾਂ। ਥਿਰ ਘਰ ਵੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੈ। ਥਿਰ ਘਰ ਵੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੈ। ਰਹਾਉ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਕਰਤਾਰੇ। ਬਾਦਸ਼ਾਹ ਸ਼ਾਹੋ ਸਭ ਬਸ ਕਰ ਦੀਨੈ, ਅੰਮ੍ਰਿਤ ਨਾਮ ਮਹਾਰਸ ਪੀਨੇ। ਬਾਦਸ਼ਾਹ ਸ਼ਾਹ ਸਭ ਬਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੈ। ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ। ਸ਼ਰਨ ਪਰੈ ਪ੍ਰਭ ਅੰਤਰ ਜਾਮੀ, ਨਾਨਕ ਓਟ ਪਕੜੀ ਪ੍ਰਭ ਸੁਆਮੀ। ਸ਼ਰਨ ਪਰੈ ਪ੍ਰਭ ਅੰਤਰ ਜਾਮੀ, ਨਾਨਕ ਓਟ ਪਕੜੀ ਪ੍ਰਭ ਸੁਆਮੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ, ਸਬਸਕ੍ਰਾਈਬ ਜ਼ਰੂਰ ਕਰਨਾ, ਜਿਹਨੇ ਨਹੀਂ ਕੀਤਾ ਪਿਆਰਿਓ ਉਹ ਸਬਸਕ੍ਰਾਈਬ ਕਰਿਆ ਕਰ ਦਿਓ। ਸਬਸਕ੍ਰਾਈਬ ਕਰਨ ਦੇ ਨਾਲ ਆਪ ਜੀ ਨੂੰ ਇੱਕ ਸੌ ਪਝੱਤਰ ਵੀਡੀਓ ਖੁੱਲ੍ਹ ਜਾਣਗੀਆਂ, ਮਿਲ ਜਾਣਗੀਆਂ ਇਸ ਚੈਨਲ ਦੇ ਉੱਤੇ। ਇੱਕ ਸੌ ਪਝੱਤਰ ਤੋਂ ਉੱਪਰ ਹੀ ਹੈ। ਸੋ ਜਿੱਥੋਂ ਆਪ ਜੀ ਦਾ ਜਿੱਥੇ ਆਪਣਾ ਦਿਲ ਕਰੇ ਉੱਥੋਂ ਆਪ ਜੀ ਬੜੇ ਪ੍ਰੇਮ ਤੇ ਸਤਿਕਾਰ ਨਾਲ ਸੁਣ ਸਕਦੇ ਹੋ। ਇਹ ਲਾਈਕ ਤੇ ਸ਼ੇਅਰ ਕਰ ਦਿਓ। ਇਹਦੇ ਨਾਲ ਲਾਈਕ ਤੇ ਸ਼ੇਅਰ ਕਰਨ ਨਾਲ ਗਾਂਹ ਤੋਂ ਗਾਂਹ ਆਪ ਜੀ ਦੇ ਜਿੱਥੇ ਜਿੱਥੇ ਤੱਕ ਲਿੰਕ ਹਨ ਉੱਥੇ ਤੱਕ ਇਹ ਸ਼ਬਦ ਜਾਵੇਗਾ, ਨਿਹਾਲ ਕਰੇਗਾ ਉਹਨਾਂ ਸਾਰਿਆਂ ਨੂੰ। ਸੋ ਉਹਨਾਂ ਨੂੰ ਵੀ ਕਹਿਣਾ ਜਿੱਥੇ ਜਿੱਥੇ ਆਪ ਜੀ ਦੇ ਲਿੰਕ ਹਨ ਉਹਨਾਂ ਨੂੰ ਕਹਿਣਾ ਗਾਂਹ ਜਿੱਥੇ ਉਹਨਾਂ ਦੇ ਲਿੰਕ ਹਨ ਉੱਥੇ ਲਾਈਕ ਜ਼ਰੂਰ ਕਰਨ, ਸ਼ੇਅਰ ਜ਼ਰੂਰ ਕਰਨ। ਇਸ ਦੇ ਨਾਲ ਚੜ੍ਹਦੀਆਂ ਕਲਾਂ ਵਿੱਚ ਸਭ ਦਾ ਭਲਾ ਹੋ ਜਾਏਗਾ। ਜਿੱਥੇ ਆਪ ਜੀ ਦਾ ਹੋਣਾ ਉੱਥੇ ਹੋਰ ਆਪਣੇ ਰਿਸ਼ਤੇਦਾਰ ਸੰਬੰਧੀਆਂ ਮਿੱਤਰਾਂ ਦਾ ਵੀ ਭਲਾ ਕਰੋ। ਸੋ ਮਹਾਰਾਜ ਨੇ ਸਾਨੂੰ ਸਰਬੱਤ ਦੇ ਭਲੇ ਵਾਸਤੇ ਹੀ ਪੈਦਾ ਕੀਤਾ ਹੈ। ਸਾਧ ਸੰਗਤ, ਆਪਾਂ ਜਿੱਥੇ ਆਪਣੇ ਵਾਸਤੇ ਕੁਝ ਸਤਿਗੁਰਾਂ ਤੋਂ ਪ੍ਰਾਪਤ ਕਰਨਾ ਹੈ ਉੱਥੇ ਅਸੀਂ ਇਹ ਵੰਡ ਛਕਣਾ ਹੈ ਗੁਰਪ੍ਰਸਾਦ। ਗੁਰ ਗੁਰਪ੍ਰਸਾਦ ਦਾ ਭਾਵ ਹੈ ਕਿ ਇਹ ਵੰਡ ਕੇ ਛਕਣਾ ਹੈ। ਜੋ ਵੀ ਮਹਾਰਾਜ ਨੇ ਸਾਨੂੰ ਦਿੱਤਾ ਹੈ ਇਹ ਵੀ ਇੱਕ ਸਾਡੇ ਕੋਲ ਗੁਰੂ ਦੀ ਕਿਰਪਾ ਹੈ, ਪ੍ਰਸਾਦ ਹੈ, ਇਹਨੂੰ ਵੀ ਵੰਡਣਾ ਹੈ। ਜਿੰਨਾ ਵੰਡੋਗੇ, ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਰਲ ਮਿਲ ਖਰਚੋ, ਰਲ ਮਿਲ ਕੇ ਖਰਚੋ, ਜਿੰਨਾ ਖਰਚੋਗੇ ਵੱਧ ਹੋ ਜਾਈ, ਤੋਟ ਨਾ ਆਵੇ ਵੱਧ ਹੋ ਜਾਏ। ਸੋ ਇਸ ਸ਼ਬਦ ਨੂੰ ਜ਼ਰੂਰ ਪੜ੍ਹੋ ਗਿਆਰਾਂ ਵਾਰੀ ਰੋਜ਼ ਪੜ੍ਹਨਾ ਹੈ ਚਾਲੀ ਦਿਨ। ਤੇ ਆਪ ਜੀ ਦੇ ਜੋ ਆਪ ਦੀ ਔਰ ਮੈਲੀ ਅੱਖ ਰੱਖਦੇ ਹਨ ਨਾ, ਉਹਨਾਂ ਦਾ ਵੀ ਆਪ ਸਤਿਗੁਰਾਂ ਨੇ ਨਾਸ਼ ਕਰ ਦੇਣਾ ਹੈ। ਜੋ ਆਪ ਜੀ ਨਾਲ ਪਿਆਰ ਕਰਨਗੇ ਉਹਨਾਂ ਨੂੰ ਚੜ੍ਹਦੀਆਂ ਕਲਾਂ 'ਚ ਰੱਖੇਗਾ। ਜੋ ਆਪ ਜੀ ਦਾ ਕਾਰੋਬਾਰ ਹਨ ਨਹੀਂ ਚੱਲ ਰਹੇ, ਕੁਛ ਔਕੜਾਂ ਆ ਰਹੀਆਂ, ਬਹੁਤ ਵਧੀਆ ਚੱਲ ਰਹੇ ਨੇ, ਤਾਂ ਵੀ ਪੜ੍ਹੋ ਉਹਨੂੰ, ਉਹ ਖਜ਼ਾਨੇ ਧਨ ਦੌਲਤ ਦੇ ਅੰਬਾਰ ਲੱਗ ਜਾਣਗੇ ਘਰ ਵਿੱਚ, ਚੜ੍ਹਦੀਆਂ ਕਲਾਂ ਹੋ ਜਾਣਗੀਆਂ, ਬੱਚਿਆਂ ਨੂੰ ਵਿੱਦਿਆ ਦਾਨ ਖੁਸ਼ੀਆਂ ਬਖਸ਼ਿਸ਼ ਹੋਣਗੀਆਂ। ਸੋ ਇਹ ਸ਼ਬਦ ਨੂੰ ਪੜ੍ਹ ਕੇ ਚਾਲੀ ਦਿਨ ਹਰ ਰੋਜ਼ ਗਿਆਰਾਂ ਵਾਰ ਪੜ੍ਹਨਾ ਪਿਆਰੀ ਸਾਧ ਸੰਗਤ। ਸੋ ਆਓ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਫਿਰ ਬੇਨਤੀ ਹੈ, ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸੋ ਆਓ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।